ਹੋ ਬਾਪੂ ਡੱਲੇਵਾਲ, ਹੋ ਬਾਪੂ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਬਾਪੂ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਟਰਾਲੀਆਂ ਤੇ ਤਰਪਾਲਾਂ ਪਾ ਲੋ, ਹਰੀਆਂ ਕੇਸਰੀ ਝੰਡੀਆਂ ਲਾ ਲੋ। ਹੋ ਟਰਾਲੀਆਂ ਤੇ ਤਰਪਾਲਾਂ ਪਾ ਲੋ, ਹਰੀਆਂ ਕੇਸਰੀ ਝੰਡੀਆਂ ਲਾ ਲੋ, ਸਾਰਾ ਵਿੱਚ ਸਮਾਨ ਟਿਕਾ ਲੋ। ਹੋ ਕਿਤੇ ਵਕਤ ਲੰਘ ਨਾ, ਹੋ ਵਕਤ ਲੰਘ ਨਾ ਜਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਹੋ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਮਰਨ ਵਰਤ ਤੇ ਜੋਧਾ ਵਹਿ ਗਿਆ, ਉਹ ਸਾਡੇ ਲਈ ਸਟੈਂਡ ਉਹ ਲੈ ਗਿਆ। ਹੋ ਮਰਨ ਵਰਤ ਤੇ ਜੋਧਾ ਵਹਿ ਗਿਆ, ਸਾਡੇ ਲਈ ਸਟੈਂਡ ਉਹ ਲੈ ਗਿਆ। ਸੱਚ ਬਟੂਹੇ ਵਾਲਾ ਕਹਿ ਗਿਆ। ਹੋ ਪ੍ਰਗਟ ਪਿਆ, ਹਾਂ ਪ੍ਰਗਟ ਪਿਆ ਸੁਣਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਹੋ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਡੱਲੇਵਾਲ ਦੇ ਹੱਕ ਵਿੱਚ ਖੜਨਾ, ਓਏ ਹੁਣ ਸਰਕਾਰਾਂ ਤੋਂ ਨਹੀਂ ਡਰਨਾ। ਉਹ ਡੱਲੇਵਾਲ ਦੇ ਹੱਕ ਵਿੱਚ ਖੜਨਾ, ਹੁਣ ਸਰਕਾਰਾਂ ਤੋਂ ਨਹੀਂ ਡਰਨਾ। ਬੇਸ਼ੱਕ ਸਾਨੂੰ ਪੈ ਜੇ ਮਰਨਾ, ਕਦੇ ਜੋਧਾ ਨਾ ਸੀਸ, ਜੋਧਾ ਨਾ ਸੀਸ ਝੁਕਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਉਹ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਜਿਵੇਂ ਦਿੱਲੀ ਸੀ ਲਾਏ ਡੇਰੇ, ਹੋ ਲਾ ਲੋ ਟੈਂਟ ਵਿਚਾਰ ਚੁਫੇਰੇ। ਹੋ ਜਿਵੇਂ ਦਿੱਲੀ ਸੀ ਲਾਏ ਡੇਰੇ, ਲਾ ਲੋ ਟੈਂਟ ਵਿਚਾਰ ਚੁਫੇਰੇ। ਛੱਡ ਕੇ ਸਾਰੇ ਝਗੜੇ ਝੇੜੇ, ਹਰ ਕੋਈ ਆਪਣਾ ਫਰਜ਼, ਹੋ ਵੀਰੋ ਆਪਣਾ ਫਰਜ਼ ਨਿਭਾਵੋ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਹੋ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਬੋਲੇ ਸੋ ਨਿਹਾਲ। ਹੋ ਬਾਪੂ ਡੱਲੇਵਾਲ, ਹੋ ਬਾਪੂ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਬਾਪੂ ਡੱਲੇਵਾਲ ਬੁਲਾਵੇ, ਆਜੋ ਖਨੌਰੀ।
ਚੱਲੀਏ। ਉਹ ਟਰਾਲੀਆਂ ਤੇ ਤਰਪਾਲਾਂ ਪਾ ਲੋ, ਹਰੀਆਂ ਕੇਸਰੀ ਝੰਡੀਆਂ ਲਾ ਲੋ। ਉਹ ਟਰਾਲੀਆਂ ਤੇ ਤਰਪਾਲਾਂ ਪਾ ਲੋ, ਹਰੀਆਂ ਕੇਸਰੀ ਝੰਡੀਆਂ ਲਾ ਲੋ, ਸਾਰਾ ਵਿੱਚ ਸਮਾਨ ਟਿਕਾ ਲੋ। ਉਹ ਕਿਤੇ ਵਕਤ ਲੰਘ ਨਾ, ਉਹ ਵਕਤ ਲੰਘ ਨਾ ਜਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਹੋ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਮਰਨ ਵਰਤ ਤੇ ਜੋਧਾ ਵਹਿ ਗਿਆ, ਉਹ ਸਾਡੇ ਲਈ ਸਟੈਂਡ ਉਹ ਲੈ ਗਿਆ। ਉਹ ਮਰਨ ਵਰਤ ਤੇ ਜੋਧਾ ਵਹਿ ਗਿਆ, ਸਾਡੇ ਲਈ ਸਟੈਂਡ ਉਹ ਲੈ ਗਿਆ। ਸੱਚ ਬਟੂਹੇ ਵਾਲਾ ਕਹਿ ਗਿਆ, ਉਹ ਪ੍ਰਗਟ ਪਿਆ, ਹਾਂ ਪ੍ਰਗਟ ਪਿਆ ਸੁਣਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਉਹ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਉਹ ਡੱਲੇਵਾਲ ਦੇ ਹੱਕ ਵਿੱਚ ਖੜਨਾ, ਓਏ ਹੁਣ ਸਰਕਾਰਾਂ ਤੋਂ ਨਹੀਂ ਡਰਨਾ। ਉਹ ਡੱਲੇਵਾਲ ਦੇ ਹੱਕ ਵਿੱਚ ਖੜਨਾ, ਹੁਣ ਸਰਕਾਰਾਂ ਤੋਂ ਨਹੀਂ ਡਰਨਾ। ਬੇਸ਼ੱਕ ਸਾਨੂੰ ਪੈ ਜੇ ਮਰਨਾ, ਕਦੇ ਜੋਧਾ ਨਾ ਸੀਸ, ਜੋਧਾ ਨਾ ਸੀਸ ਝੁਕਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਉਹ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਹੋ ਜਿਵੇਂ ਦਿੱਲੀ ਸੀ ਲਾਏ ਡੇਰੇ, ਹੋ ਲਾ ਲੋ ਟੈਂਟ ਵਿਚਾਰ ਚੁਫੇਰੇ। ਹੋ ਜਿਵੇਂ ਦਿੱਲੀ ਸੀ ਲਾਏ ਡੇਰੇ, ਲਾ ਲੋ ਟੈਂਟ ਵਿਚਾਰ ਚੁਫੇਰੇ। ਛੱਡ ਕੇ ਸਾਰੇ ਝਗੜੇ ਝੇੜੇ, ਹਰ ਕੋਈ ਆਪਣਾ ਫਰਜ਼, ਹੋ ਵੀਰੋ ਆਪਣਾ ਫਰਜ਼ ਨਿਭਾਵੋ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ, ਹੋ ਵੀਰੋ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਬਾਪੂ ਡੱਲੇਵਾਲ ਬੁਲਾਵੇ, ਆਜੋ ਖਨੌਰੀ ਚੱਲੀਏ। ਬੋਲੇ ਸੋ ਨਿਹਾਲ।